ਇਹਨਾਂ ਨਾਲ ਮੇਰਾ ਸਰਵਿਸ ਵਜਾਤ ਹੋਈਏ ਕਿ ਮੇਰੇ ਨਬੀ ਦਾ ਇhtਰਾਮ ਕਰਦੇ ਨੇ ਇਹਨਾਂ ਜਦੋਂ ਹੀ ਬੋਲਿਆ ਇਹਨੇ ਆਖਿਆ ਮੁਹੰਮਦ ਸਾਹਿਬ ਇਹਨਾਂ ਨੇ ਵੱਖਰਾ ਕਰਦਾ ਅਰੇਂਜਮੈਂਟ ਕੀਤਾ ਸੀ ਔਰ ਭਾਂਡੇ ਨਵੇਂ ਲਿਆਂਦੇ ਸੀ ਸਾਡੇ ਬਾਸਤ ਅੱਛਾ ਵੀ ਜਿਨ੍ਹਾਂ ਚੀ ਮੀਟ ਬਣਿਆ ਦੂਜਾ ਉਹ ਭਾਂਡੇ ਨਹੀਂ ਹੋਣੇ ਮੈਨੂੰ ਇਜਾਜ਼ਤ ਲੈ ਕੇ ਦੇ ਕਿ ਦਰਬਾਰ ਸਾਹਿਬ ਰੰਗ ਕਰਨਾ ਤੇ ਮੈਂ ਇੱਕ ਖਿਲੌਣਾ ਵਾਂ ਮੈਂ ਇਹਨਾਂ ਨੂੰ ਆਖਿਆ ਮੈਂ ਅੱਜ ਹੀ ਸਾਹਿਬ ਦਰਬਾਰ ਸਾਹਿਬ ਰੰਗ ਹੋਣਾ ਜੇ ਘੱਟੋ ਘੱਟ 50 ਲੱਖ ਰੁਪਏ ਕਿਹਾਂ ਦੇ ਫਿਰ ਕੀ ਹੈ ਅਸਲਾਮੁਅਲੈਕੁਮ ਤੇ ਜੀ ਆਇਆਂ ਨੂੰ ਮੈਂ ਤੁਹਾਡਾ ਆਪਣਾ ਮੇਜ਼ਬਾਨ ਬਿਲਕੁਮਨ ਤੇ ਤੁਸੀਂ ਵੇਖ ਰਹੇ ਹੋ ਸੋਸ਼ਲ ਅਲਰਟ ਤੇ ਪੰਜਾਬੀ ਲੈਰ ਅਸੀਂ ਅਕਸਰ ਗੱਲ ਕਰਨੇ ਆ ਸਿੱਖ ਮੁਸਲਮ ਭਾਈਚਾਰੇ ਦੀ ਤੇ ਉਹਦੀਆਂ ਮਸਾਲਾਂ ਜਿਹੜੀ ਹੈ ਨਾ ਜ਼ਿਆਦਾਤਰ ਅਸੀਂ ਹਵਾਈ ਮਸਾਲਾ ਦਿੰਨੇ ਲੇਕਿਨ ਸਾਡੇ ਕੋਲ ਇਸ ਵੇਲੇ ਪ੍ਰੈਕਟੀਕਲ ਇੱਕ ਮਿਸਾਲ ਮੌਜੂਦ ਹੈ ਸਾਡੇ ਗੁਜਰਾਣੇ ਤੋਂ ਤਸ਼ਰੀਫ ਲੈ ਕੇ ਆਏ ਨੇ ਹਾਜੀ ਫਿਆਜ਼ ਸਾਹਿਬ ਉਹਨਾਂ ਨੇ ਗੱਲ ਫਿਆਜ਼ ਅਹਿਮਦ ਸਿੱਧੂ ਸਾਹਿਬ ਤੇ ਇਹਨਾਂ ਨਾਲ ਗੱਲ ਕਰਾਂਗੇ ਕਿ ਇਹ ਜਿਹੜਾ ਭਾਈਚਾਰਾ ਡਵੈਲਪ ਹੋਇਆ ਇੱਕ ਭਰਾਬੰਦੀ ਇੱਕ ਜੁਗਲਬੰਦੀ ਕਿ ਇੰਨਾ ਗਹਿਰਾ ਤਾਲੁਕ ਹੋ ਗਿਆ ਕਿ ਗੁਜਰਾwale ਤੋਂ ਚੱਲੇ ਨੇ ਹੁਣ ਤੇ ਦਸਤੀ ਸਾਗ ਔਰ ਮੱਖਣ ਔਰ ਕੀ ਕੋਈ ਲਵਾਜ਼ਮਤ ਲੈ ਕੇ ਆਇਨੂ ਖੋਲੇ ਨਹੀਂ ਹੈ ਜੇ ਬਰਹਾਲ ਔਰ ਡਰਾਈ ਫਰੂਟ ਉਹ ਪਤਾ ਨਹੀਂ ਹੈ ਕਿ ਉਹਦੇ ਅੰਦਰ ਕਿਹੜੀ ਕਿਹੜੀ ਆਈਟਮ ਹੈਗੀ ਤੇ ਹਾਜੀ ਸਾਹਿਬ ਇਹ ਕਿਦਾਂ ਪਿਆਰ ਮੁਹੱਬਤ ਡਵੈਲਪ ਹੋ ਗਿਆ ਜਰਾ ਬਾਜੀ ਸਾਡੇ ਸ਼ੁਰੂ ਤੋਂ ਵਡੇਰਾਂ ਦੀ ਮਿਹਰਬਾਨੀ ਇੱਕ ਦੂਜੇ ਦੇ ਨਾਲ ਇਹਨਾਂ ਦੀਆਂ ਚਾਹਤਾਂ ਮੁਹੱਬਤਾਂ ਨੇ ਅਸੀਂ ਆਪਣੇ ਬਜ਼ੁਰਗਾਂ ਤੋਂ ਸੋਹਦੇ ਹੁੰਦੇ ਆ ਇਹ ਇਧਰੋਂ ਗਏ ਨੇ ਤੇ ਇਹਨਾਂ ਨਾਲ ਸਾਡੇ ਇੰਜ ਦੇ ਪਰਿਵਾਰ ਤਲਕ ਹੁੰਦੇ ਆ ਜਿਵੇਂ ਸਾਡੇ ਘਰ ਦੇ ਜੀ ਨੇ 1949 ਦੇ ਵਿੱਚ ਮੇਰੇ ਦਾਦੇ ਵੀ ਗਏ ਸਨ ਅੱਖਾਂ ਦਾ ਆਪਰੇਸ਼ਨ ਕਰਾਣ ਤੇ ਜਿਹੜੇ ਮੇਰੇ ਦਾਦੇ ਦੇ ਦੋਸਤਾਂ ਨੂੰ ਉਹ ਪਾਕਿਸਤਾਨ ਉਹਨਾਂ ਨੂੰ ਆਉ ਨਹੀਂ ਸੰਦਿੰਦੇ ਉਹ ਕਹਿੰਦੇ ਜੀ ਇੱਧਰ ਹੀ ਰਹਿਣਾ ਜੀ ਉਹ ਐ ਮੈਂ ਆਪਣਾ ਪਰਿਵਾਰ ਕਿਵੇਂ ਤਲਕ ਛੱਡ ਸਕਣਾ ਉਹਨਾਂ ਨੂੰ ਤੋਰ ਰੋਂਦੇ ਸਨ ਬਾੜ ਦੇ ਦੁਫਤੇ ਤੱਕ ਇਹਨਾਂ ਨੂੰ ਛੱਡਣ ਜਦੋਂ ਆਏ ਨੇ ਨਹੀਂ ਜਾਣਦੇ ਨਾ ਤੁਹਾਨੂੰ ਤੇ ਇਸ ਤਰ੍ਹਾਂ ਹੀ ਸਾਨੂੰ ਉਹ ਚਾਹ ਮੁਹੱਬਤ ਦੇ ਮੈਂ ਛੋਟਾ ਜਿਹਾ ਹੁੰਦਾ ਸਾਂ ਤੇ ਮੈਂ ਉਹਨਾਂ ਦੇ ਕੋਲ ਬੈੰਦਾ ਹੁੰਦਾ ਹਾਂ ਉਹ 130 ਸਾਲ ਦੀ ਹੋ ਕੇ 1996 ਫੌਤ ਹੋਏ ਨੇ ਉਹਨਾਂ ਜਨਾਬ ਮੈਨੂੰ ਇੱਕ ਦਿਨ ਵੀ ਐਸਾ ਨਹੀਂ ਗੁਜ਼ਰਿਆ ਜਿੱਦਨ ਉਹਨਾਂ ਆਪਣੇ ਸੰਗਤ ਯਾਰਾਂ ਦੀ ਸਟੋਰੀ ਨਹੀਂ ਸੁਣਾਈ ਹਰ ਰੋਜ਼ ਉਹਨਾਂ ਮੈਨੂੰ ਇਹਨਾਂ ਸਟੋਰੀ ਸੁਣਾਣੀ ਉਹ ਪੁਰਾਣੇ ਦੌਰ ਦੋ ਹੀ ਚੈਨਲ ਚੱਲਦੇ ਹਨ ਪਾਕਿਸਤਾਨ ਦੇ ਪੀਟੀਵੀ ਤੇ ਅੰਬਰਸਰ ਤੇ ਅੰਬਰਸਰ ਚੈਨਲ ਦੇ ਉੱਤੇ ਨਾ ਉਹ ਕਲੀਅਰ ਨਹੀਂ ਸੀ ਆਉਂਦਾ ਮੱਖੀਆਂ ਮੱਖੀਆਂ ਤੋਂ ਵਡੇਰੇ ਸਾ ਤੇ ਮੈਨੂੰ ਖੜਾ ਉਹ ਅੰਬਰਸਰ ਲਾ ਲਾਹੌਰ ਨੂੰ ਬਾਹਰ ਲਈ ਉਹਨਾਂ ਦੀ ਖਬਰ ਸੁਣੀਏ ਤੋਂ ਮੈਂ ਲਾਣਾ ਤੋਂ ਆਖਣਾ ਮੈਨੂੰ ਨਜ਼ਰ ਨਹੀਂ ਆਉਂਦਾ ਮੱਖੀਆਂ ਮੱਖੀਆਂ ਉੱਡਦੀਆਂ ਨੇ ਮੈਂ ਕਹਿੰਦਾ ਇਹ ਸਾਡੇ ਤੋਂ ਦੂਰ ਏ ਕੁਝ ਉਸ ਵੇਲੇ ਤੋਂ ਇੱਕ ਦੂਜੇ ਦੇ ਲਾ ਦੀ ਵੇ ਤੋਂ ਨਹੀਂ ਸਨ ਇੱਕ ਚੈਨਲ ਚੱਲਦੇ ਤੇ ਬਸ ਉਹਨਾਂ ਤੋਂ ਸੁਣ-ਸਣ ਕੇ ਤੇ ਇਹਨਾਂ ਨਾਲ ਚਾਹ ਮੁਹੱਬਤ ਹੁੰਦੀ ਰਹੀ ਤੇ ਮੈਂ ਇਹਨਾਂ ਦੇ ਰੋੜੀ ਸਾਹਿਬ ਗੁਰਦੁਆਰਿਆਂ ਦੇ ਜਿਹੜਾ ਦੋਸਤ ਹੈ ਮੇਰਾ ਉੱਥੇ ਇਹਨਾਂ ਗ੍ਰੰਥੀ ਹੈ ਕਲਵੀਰ ਸਿੰਘ 베ਦੀ ਇਹਨਾਂ ਨਨਕਾਣਾ ਸਾਹਿਬ ਉਹ ਵੀ ਮੇਰਾ ਭਾਈਚਾਰਾ ਬਣਿਆ ਹੈ ਮੈਂ ਤੇ ਮੇਰੀ ਵਾਈਫ ਉਮਰੇ ਤੇ ਗਿਆ ਸਜ ਕਰਨ ਅਸੀਂ ਉਹਦੀ ਮਾਂਸ ਤੇ ਉਹਦੇ ਹੱਥ ਤੇ ਸੂਟ ਖਜੂਰਾਂ ਲਿਆ ਗਿੰਦੇ ਨੇ ਇਹ ਜੈ ਜੈਨੀ ਸਾਹਿਬ ਜਦੋਂ ਆਉਂਦੇ ਨੇ ਮੇਰੇ ਬੱਚੀਆਂ ਦੇ ਕੱਪੜੇ ਸ਼ਾਇਦ ਬੜਾ ਕੋਈ ਮੈਂ ਲਿਆਕ ਦਿੰਦੇ ਨੇ ਮੈਂ ਕਿਨ ਨੂੰ ਤਰਲਾ ਲਿਆ ਖੁਦਾ ਦਾ ਨਾਮ ਜੇ ਕੋਈ ਨਾ ਲਿਆ ਜੇ ਕਿਉਂਕਿ ਜਿਹੜਾ ਸਾਡੇ ਕੱਪੜੇ ਨੇ ਉਹ ਤੁਹਾਨੂੰ ਨਹੀਂ ਪਸੰਦ ਆਉਂਦੇ ਤੇ ਜਿਹੜਾ ਸਾਡੇ ਨੇ ਉਹ ਤੁਹਾਨੂੰ ਨਹੀਂ ਪਸੰਦ ਹੋਣੇ ਉਹ ਆ ਤੇ ਉਹ ਆਪਣੇ ਆਪਣੇ ਮਾਹੌਲ ਦੇ ਮੁਤਾਬਕ ਹੁੰਦੇ ਨੇ ਤੁਸੀਂ ਸਾੜਿਆਂ ਦੇ ਕੱਕ ਨੇ ਆਏ ਮੇਰਾ ਕਹਿਆ ਫਿਰ ਵੀ ਇਹਨਾਂ ਕੋਈ ਸ਼ਾਇ ਸ਼ੂ ਤੇ ਹੋਰ ਚੀਜ਼ਾਂ ਮਾਵੇ ਚੁੱਕ ਲੈਂਦੀਆਂ ਨੇ ਤੇ ਮੈਨੂੰ ਨਾ ਬੜਾ ਡੱਕਿਆ ਨਾਲ ਹੀ ਆਜੇ ਸਿਰਫ ਇੱਕ ਸਾਗ ਪਕਾ ਕੇ ਜ਼ਰੂਰ ਲੈ ਆਜੇ ਉਹ ਮੈਂ ਸਾਗ ਵੀ ਲਿਆਂਦਾ ਤੇ ਕੋਈ ਆ ਡਰਾਈ ਫਰੂਟੇ ਤੇ ਚਾਹਲ ਵੀ ਇਹਨਾਂ ਲਿਉਣੇ ਮੈਂ ਕਿਹਾ ਲਾਹੌਰ ਇਹਨਾਂ ਮੁਲਾਕਾਤ ਕਰਨੇ ਇੱਕ ਦਿਨ ਜਾ ਕੇ ਦੁਬਾਰਾ ਇਹ ਜਿਹੜਾ ਪਿਆਰ ਮੁਹੱਬਤ ਹੈ ਨਾ ਇਹਦੇ ਬਾਰੇ ਇਹ ਕਿਹਾ ਗਿਆ ਕਿ ਜਿੰਨਾ ਇਹ ਵੰਡੀਏ ਨਾ ਉਹਨਾਂ ਵਾਦਾ ਤੇ ਤੁਹਾਨੂੰ ਲੱਗਾ ਕਿ ਵਧਿਆ ਕੰਮ ਇਨਸ਼ਾਅੱਲਾ ਵਧਿਆ ਇਹ ਤੇ ਸਾਡੀ ਬੱਚਿਆਂ ਨੂੰ ਦੀ ਮੈਂ ਸ਼ਾਦੀ ਕੀਤੀ ਏ ਤੇ ਇਹਨਾਂ ਸ਼ਾਮਲ ਹੋਣਾ ਸੀ ਤੇ ਇਹਨਾਂ ਦੇ ਬੱਚਿਆਂ ਦੀ ਸ਼ਾਦੀ ਬੱਚੀ ਦੀ ਸ਼ਾਦੀ ਸੀ ਤੇ ਕਰੋਨਾ ਇਹ ਬਾਰਡਰ ਬੰਦ ਹੋਣ ਦੀ ਵੇ ਤੋ ਇਹ ਵੀ ਬੜੇ ਅਫਸੋਸ ਨਾਲ ਸ਼ਾਦੀ ਇਹਨਾਂ ਗੱਡੀ ਆ ਸਾਡਾ ਯਾਰ ਸ਼ਾਮ ਨਹੀਂ ਹੋਇਆ ਤੇ ਸਾਡੇ ਵੀ ਯਕੀਨ ਕਰੋ ਜਿੰਨੇ ਦੋਸਤ ਮਹਿਮਾਨ ਆਏ ਸਨ ਰਿਸ਼ਤੇਦਾਰ ਇਹ ਪੁੰਨ ਕਿ ਤੈਨ ਤੇਰੇ ਯਾਰ ਸਰਦਾਰ ਤੂੰ ਤੇ ਆਂਦੇ ਬੜੇ ਹੋਣੇ ਨੇ ਮਾਸ਼ਾਅੱਲਾ ਤੇ ਅਸਾਂ ਇਹਨਾਂ ਦੇ ਉਹ ਬੈਨ ਖਲੋਣ ਖਾਣ ਪੀਣ ਇਹਨਾਂ ਦੇ ਮਾਹੌਲ ਦੇ ਮੁਤਾਬਕ ਨਾਈ ਨੂੰ ਪਹਿਲਾਂ ਕਿਹਾ ਸੀ ਕਿ ਦਾਲ ਸਬਜ਼ੀ ਵਗੈਰਾ ਜੋ ਖਾਂਦੇ ਨੇ ਨਵੇਂ ਬਰਤਨ ਲੈ ਕੇ ਵੱਖਰੇ ਤੂੰ ਉਹਨਾਂ ਦੇ ਵਿੱਚ ਬਈ ਸਾਡੇ ਮਹਿਮਾਨ ਨਹੀਂ ਤੇ ਉਹ ਨਾਈ ਵੀ ਸਾਨੂੰ ਪੁੱਛਦੇ ਆਂ ਤੁਹਾਡੇ ਮਹਿਮਾਨ ਨਹੀਂ ਆਏ ਉਹ ਬਸ ਕਰੋਨਾ ਨੇ ਬਾਰਡਰ ਬੰਦ ਹੋਣੀ ਹੋਏ ਤਾਂ ਸਾਨੂੰ ਇੱਕ ਇੱਕ ਦੂਜੀ ਨੇ ਸ਼ਾਦੀਆਂ ਸ਼ਾਮਲ ਨਹੀਂ ਕੀਤਾ ਤੇ ਅੱਲਾ ਖੈਰ ਕਿ ਅੱਗੋ ਅਜੇ ਆਏ ਨੇ ਵਕਤ ਇਨਸ਼ਾਅੱਲਾ ਸ਼ਾਮਲ ਹੋਵਾਂਗੇ ਅਸੀਂ ਵੀ ਇਹ ਵੀ ਹੋਣਦੇ अच्छा अच्छा वैसे ये सरदारा ना ਤੁਹਾਡੀ ਯਾਰੀ ਦਾ ਇੱਕ ਤੇ ਫਾਇਦਾ ਬਟੇਰੀਆਂ ਦਾ ਤੇ ਚਿੜਿਆਂ ਦਾ ਖਰਚਾ ਬਚ ਗਿਆ ਕਿਉਂਕਿ ਗੋਸ਼ਤ ਨਹੀਂ ਖਾਣਾ ਇਹ ਜਦੋਂ ਮੇਰੇ ਮੁਸਲਮਾਨ ਵੀਰੋਜ਼ ਰੋਉਂਦੇ ਨੇ ਉਦੋਂ ਸਮਝੋ ਕਿ ਮੇਰਾ ਕੁਆਡ 10000 ਰੁਪਿਆ ਰੋਜ਼ ਦਾ ਖਰਚਾ ਹੁੰਦਾ ਮਟਨ ਤੁਹਾਨੂੰ ਪਤਾ ਹੈ 13-1400 ਰੁਪਏ ਕਿਲੋ ਪਾਸਤਾ ਨੇ ਫਿਰ ਕੋਈ ਦੋਸਤ ਵਾਪ ਉਹਨਾਂ ਦੇ ਵੀ ਨਾਲ ਹੁੰਦੇ ਨੇ ਮੇਰੇ ਵੀ ਹੁੰਦੇ ਨੇ ਫੈਮਲੀ ਵੀ ਹੁੰਦੀ ਏ ਉਹਨਾਂ ਦੀ ਫੈਮਲੀ ਏ ਤੇ ਇਹ ਜਦੋਂ ਆਉਂਦੇ ਨੇ ਸਮਝੋ ਕਿ 100 200 ਚ ਇਹਨਾਂ ਦੀ ਰਾਤ ਭੁੱਖ ਜਾਂਦੀ ਏ ਸਾਡੀ ਇਹ ਸਾਡਾ ਇੰਨਾ ਕੋਈ ਖਰਚਾ ਕਰਾਉਂਦੇ ਨਹੀਂ ਅੱਛਾ ਇਹ ਨਾ ਵੈਸੇ ਸਾਡਾ ਵੀ ਮਜ਼ਾ ਜਿਹਨੂੰ ਅਸੀਂ ਮੰਨਦੇ ਆ ਇਹਨਾਂ ਦਾ ਵੀ ਮਜ਼ਾ ਇਹ ਇੱਕ ਸਬੂਤ ਹੈ ਕਿ ਅਗਰ ਤੁਸੀਂ ਚਾਹੋ ਭੈਣ ਭਰਾ ਤੇ ਬੜੇ ਕਰੀਬ ਦੀ ਗੱਲ ਹੁੰਦੀ ਨਾ ਅਗਰ ਤੁਸੀਂ ਚਾਹੋ ਤੇ ਮੁxtਲਫ ਮਸਾਲਕ ਦੇ ਲੋਗ ਮੁxtਲਫ ਧਰਮ ਦੇ ਲੋਗ ਅਗਰ ਤੁਸੀਂ ਚਾਹੋ ਤੇ ਇਕੱਠੇ ਆਰ ਦੋਸਤੀ ਯਾਰੀ ਪਾਲ ਸਕਦੇ ਹੋ ਚੱਲ ਸਕਦੇ ਹੋ ਅੱਗੇ ਇਹ ਕਿੰਨੀ ਖੂਬਸੂਰਤ ਗੱਲ ਹੈ ਮੈਂ ਤੇ ਜਨਾਬ ਇਹਨਾਂ ਸਿੱਖਾਂ ਦਾ ਇhtਰਾਮ ਪਤਾ ਕਿਉਂ ਕਰਦਾ ਜੀ ਹਮ ਅੱਜ ਜਿਆਨੀ ਸਾਹਿਬ ਨਹੀਂ ਹੋਰ ਵੀ ਮੇਰੇ ਕਈ ਦੋਸਤ ਸਿੱਖ ਨੇ ਹਮ ਇਹ ਜਦੋਂ ਮੇਰੇ ਨਬੀ ਦਾ ਨਾਮ ਲੈਂਦੇ ਨੇ ਮੁਹੰਮਦ ਸਾਹਿਬ ਆਂਦੇ ਨੇ ਵਾਹ ਮੈਂ ਫਿਰ ਇਸ ਚੀਜ਼ ਨੂੰ ਆਨਾ ਯਾਰ ਜੇ ਮੇਰੇ ਨਬੀ ਦਾ ਇhtਰਾਮ ਕਰਦੇ ਨੇ ਤੇ ਮੇਰਾ ਵੀ ਹੱਕ ਬੰਦਾ ਇਹਨਾਂ ਨੂੰ ਮੁਹੱਬਤ ਪਿਆਰ ਕਰਨਾ ਇਹਨਾਂ ਨਾਲ ਮੇਰਾ ਸਰਵਿਸ ਵਜ੍ਹਾ ਤੋਂ ਹੀ ਹੈ ਕਿ ਮੇਰੇ ਨਬੀ ਦਾ ਇhtਰਾਮ ਕਰਦੇ ਨੇ ਇਹਨਾਂ ਜਦੋਂ ਹੀ ਬੋਲਿਆ ਇਹਨੇ ਯਾ ਕਿ ਆ ਮੁਹੰਮਦ ਸਾਹਿਬ ਕੀ ਆ ਤੇ ਸਾਡਾ ਦੇ ਸੜਾ ਦੇ ਕਰਦੇ ਆ ਇਹਨਾਂ ਨੂੰ ਆਪਣੇ ਬਨਾਈਏ ਤੇ ਨਾਲੇ ਸਾਡਾ ਡੀਐਨਏ ਕੀ ਹੈ ਨਾ ਪਿਛੋਂ ਅਸੀਂ ਸਿੱਧੂ ਆ ਅਸੀਂ ਥੋੜੇ ਸਿੱਧੂ ਇੱਧਰ ਆ ਗਏ ਬਹੁਤੇ ਉਧਰ ਟਰ ਗਏ ਨੇ ਜਾਂ ਉਧਰ ਦੇ ਨਹੀਂ ਜਾਂ ਸਾਡੇ ਉਧਰ ਦੇ ਇੱਧਰ ਆ ਗਏ ਨੇ ਤੇ ਅਗਰ ਇਹ ਬਾਜਵੇ ਨੇ ਜਾਂ ਰੰਧਾਵੇ ਨੇ ਤੇ ਉਹ ਇੱਧਰ ਵੀ ਨਸਲੇ ਆਏ ਨੇ ਅਸਲ ਤੇ ਉਹ ਹੀ ਲਗੇ ਹੁੰਦੇ ਨਾ ਜੀ ਜੀ ਤੇ ਉਹ ਫਿਰ ਪਰਿਵਾਰ ਨੇ ਕੋਈ ਸਿੱਖ ਹੋ ਗਿਆ ਕੋਈ ਮੁਸਲਮਾਨ ਹੋ ਗਿਆ ਉਹ ਤੇ ਖੂਨ ਤੇ ਸਾਡੇ ਇੱਕ ਹੀ ਲਗੇ ਹੁੰਦੇ ਨਾ ਅੱਛਾ ਮਰਵਾਜ ਇੱਕ ਹੀ ਨੇ ਸਾਡੇ ਅੱਛਾ ਦੋਸਤੋ ਤੁਸੀਂ ਇਹ ਸੁਣ ਸਕਦੇ ਹੋ ਇਹਨਾਂ ਦੀ ਗੁਫ਼ਤਗੋ ਔਰ ਕਿੰਨਾ ਪਿਆਰ ਮੁਹੱਬਤ ਹੈ ਇਹਨਾਂ ਦੇ ਦਰਮਿਆਨ ਤੇ ਇਹ ਵੀ ਦੋਸਤ ਗੁਜਰਾ ਆਲੇ ਆਏ ਨੇ ਤੇ ਅਗਰ ਇਹਨਾਂ ਨੇ ਦਾੜ ਨਹੀਂ ਕਢਾਈ ਤੇ ਇਹਨਾਂ ਦੇ ਨਾਲ ਗੱਲ ਕਰ ਰਹੇ ਦਾੜ ਤਾਂ ਨਹੀਂ ਕਢਾਈ ਦੋਸੀ ਨਹੀਂ ਤੁਹਾਡਾ ਕੀ ਤਾਰਫ਼ ਕੀ ਹੈ ਤੁਹਾਡਾ ਇਹ ਬਕਰ ਫਿਆਸ ਸਿੱਧੂ ਅੱਛਾ ਯਾਨੀ ਕਿ ਫਿਆਸ ਸਾਹਿਬ ਦੇ ਤੁਸੀਂ بیٹے ਹੋ ਤੇ ਫਿਆਸ ਸਾਹਿਬ ਨੇ ਜਿਹੜਾ ਦੋਸਤ ਆ ਨਾ ਬਾਰਡਰ ਪਾਰ ਪਾ ਲਿਆ ਤੇ ਤੁਸੀਂ ਇਹਦੇ ਨਾਲ ਕਿੰਨੇ ਕਿ ਸਹਿਮਤ ਹੋ ਤੁਸੀਂ ਇਹਨੂੰ ਕਿੰਨਾ ਕਿ ਇੰਜੋਏ ਕਰਦੇ ਹੋ ਕਿੰਨਾ ਫਖਰ ਮਹਿਸੂਸ ਕਰਦੇ ਹੋ ਕਿ ਯਾਰ ਦੇਖੋ ਸਾਡੇ ਦਿਲ ਕਿੰਨੇ ਵੱਡੇ ਨੇ ਕਿ ਸਾਡਾ ਦੋਸਤਾਨਾ ਕਿੱਥੇ ਤੱਕ ਹੈ ਨਹੀਂ ਅਲਮਦੁੱਲਾ ਸਾਨੂੰ ਐਸੀ ਜੀ ਖੁਸ਼ੀ ਹੈ ਤੇ ਉਸ ਖੁਸ਼ੀ ਆਸਤੇ ਅਸੀਂ ਪਿਆਰ ਵਧਾਣ ਆਸਤੇ ਅਸੀਂ ਇੱਥੇ ਆਏ ਇਹਨਾਂ ਨੂੰ ਮਿਲਣ ਜੀ ਜੀ ਹਾਂਜੀ ਯਾਨੀ ਕਿ ਪਿਆਰ ਵਧਾਉਣ ਲਈ ਇਧਰ ਖਰਚਾ ਵਧਾਉਣ ਲਈ ਨਹੀਂ ਖਰਚੇ ਦੀ ਤਾਂ ਕੋਈ ਗੱਲ ਨਹੀਂ ਹੈ ਅੱਛਾ ਦੋਸਤੋ ਗੱਲ ਹੈ ਪਤਾ ਬੜਾ ਅੱਲਾ ਦਾ ਫਜ਼ਲ ਆ ਜੀ ਇੱਧਰ ਬੜੀ ਅੱਲਾ ਦੀ ਰਹਿਮਤ ਆ ਦੂਸਰੀਆਂ ਜਿਹੜੀਆਂ ਇਹਨਾਂ ਨੇ ਗੱਲਾਂ ਕੀਤੀਆਂ ਨਾ ਥੋੜੀਆਂ ਜੀਆਂ ਮਤਲਬ ਉਹ ਕੁਝ ਗੱਲਾਂ ਰਹਿ ਗਈਆਂ ਵਾ ਜਦੋਂ ਮੇਰੀ ਬੇਟੀ ਦਾ ਵਿਆਹ ਸੀ ਨਾ ਬੱਚੀ ਦਾ ਤੇ ਅਸੀਂ ਉਦੋਂ ਸਪੈਸ਼ਲ 25000 ਰੁਪਏ ਦੇ ਕੇ ਤੇ ਲਾਈਵ ਚਲਾਇਆ ਸੀ ਹਾਂ ਇਦਨਾ ਦੇ ਸਾਰੇ ਟੱਬਰ ਨੇ ਬੈ ਕੇ ਇਹਦੇ ਐਲ ਡੀ ਦੇ ਵਿਆਹ ਜਿਹੜਾ ਵਿਆਹ ਚ ਇਹਨਾਂ ਨੂੰ ਸ਼ਿਰਕਤ ਇਹਨਾਂ ਦੀ ਅਹੀ ਕੀਤੀ ਸੀ ਹਾਂਜੀ ਹਾਂਜੀ ਇਹਨਾਂ ਦੀ ਇਹ ਮੇਰੀ ਬੱਚੀ ਦਾ ਵਿਆਹ ਸੀ ਮੇਰੀ ਦਾ ਉੱਥੇ ਵਿਆਹ ਸੀ ਉੱਥੇ ਵਿਆਹ ਸੀ ਤੇ ਉਹਹੀਂ ਲਾਈਵ ਚ ਲਾਇਆ ਸੀ ਤੇ ਪੂਰੇ ਵਰਲਡ 'ਚ ਲੋਕਾਂ ਨੇ ਵੇਖਿਆ ਸੀ ਵੀ ਤੁਸੀਂ ਕਿਹਾ ਵੀ ਸਾਡੇ ਜਿਹੜੇ ਜੀਨ ਹੈ ਨਾ ਬਾਹਰ ਇਹ ਆ ਨਹੀਂ ਸਕੇ ਤੇ ਇਹਨਾਂ ਤੋਂ ਸਵਾ ਇਹ ਜੁਆਇਨ ਕਰਨਾ ਔਰ ਇਹਨਾਂ ਨੇ ਉਹ ਜੁਆਇਨ ਕਰਕੇ ਇਹਨਾਂ ਨੇ ਨਹੀਂ ਮੁਸਲਮ ਮੁਸਲਮ ਫੈਮਲੀਆਂ 50 ਸੀ ਹੂੰ ਹੂੰ ਮਤਲਬ ਇਥੇ ਪਾਕਿਸਤਾਨ ਦੇ ਵਿੱਚ ਉਹਨਾਂ ਸਾਰਿਆਂ ਨੂੰ ਦੇਸਤਾ ਉਹਨਾਂ ਨੂੰ ਅਸੀਂ ਲਿੰਕ ਭੇਜਤਾ ਇਹਨਾਂ ਨੇ ਉਹ ਪਹਿਲਾਂ ਇੱਕ ਦਿਨ ਸੈੱਟ ਕਰ ਲਈ ਸੀ ਐਲਈਡੀ ਤੇ ਉਹ 6 ਫੁੱਟ ਦੀ ਲਾ ਕੇ ਤੇ ਇਹਨਾਂ ਨੇ ਮਤਲਬ ਸਾਨੂੰ ਇਹ ਨਹੀਂ ਮਹਿਸੂਸ ਹੋਇਆ ਪੀ ਇਹ ਸਾਡੇ ਵਿਆਹ ਦੇ ਵਿੱਚ ਇਹਨਾਂ ਦੀ ਸ਼ਿਰਕਤ ਨਹੀਂ ਕੀਤੀ ਅੱਛਾ ਜਦੋਂ ਤੁਸੀਂ ਲਿੰਕ ਭੇਜਿਆ ਤੇ ਇਹਨਾਂ ਨੇ ਅੱਗੇ ਕੋਈ ਸਲਾਮੀ ਭੇਜੀ ਕਿ ਸਲਾਮੀਆਂ ਇਹਨਾਂ ਨੇ ਵਿਆਹ ਤੋਂ ਵੀ ਪਹਿਲਾਂ ਭੇਜ ਦਿੱਤੀ ਅੱਛਾ ਅੱਛਾ ਤੇ ਕੀ ਆਵਾਜ਼ ਅੱਛਾ ਦੂਸਰੀ ਵੱਡੀ ਗੱਲ ਹੈ ਕਿ ਜੇ ਗਵਾਂਡੀਆਂ ਨਾਲ ਲਾ ਕੇ ਖਾਈਏ ਨਾ ਗਵਾਂਡੀਆਂ ਦੇ ਨਾਲ ਇਹ ਹੁਣ ਸਾਡੇ ਗਵਾਂਡੀ ਨੇ ਤੇ ਅੰਗਰੇਜ਼ੀ ਦੀ ਇੱਕ ਹਵਤ ਹੈ ਯੂ ਕਾਂਟ ਚੇਂਜ ਯੋਰ ਨੇਬਰਸ ਤੁਸੀਂ ਆਪਣੇ ਪੜੋਸੀ ਨਹੀਂ ਬਦਲ ਸਕਦੇ ਹੁਣ ਮਜ਼ੇਦਾਰੀ ਦੀ ਗੱਲ ਹੈ ਕਿ ਦੇਖੋ ਜਦੋਂ ਅਸੀਂ ਆਪਸ ਵਿੱਚ ਗੁਫ਼ਤਗੂ ਕਰ ਰਹੇ ਸਾਂ ਤੇ ਚੀਨੀ ਇੱਥੇ ਗਈ 150 160 ਰੁਪਏ ਤੇ ਇਹਨਾਂ ਦੇ ਕੋਲ ਚੀਨੀ 40 ਰੁਪਏ ਹੁਣ ਜੇ ਸਾਡੀ ਗਵਾਂਡੀਆਂ ਨਾਲ ਬਣਦੀ ਹੋਵੇ ਸਾਡੀ ਆਪਸ ਚ ਜਿਹੜੇ ਸਾਬੇ ਇਖਤਿਆਰ ਲੋਗ ਨੇ ਉਹ ਬਣਾ ਕੇ ਰੱਖਣ ਤੇ ਤੁਸੀਂ ਦੇਖ ਲਓ ਸਾਡੀ ਜ਼ਿੰਦਗੀ ਚ ਕਿੰਨੀ ਆਸਾਨੀ ਹੋ ਸਕਦੀ ਹੈ ਇਹਨਾਂ ਦੀ ਵਜ੍ਹਾ ਤੋਂ ਤੇ ਇਹਨਾਂ ਦੀ ਜ਼ਿੰਦਗੀ ਚ ਕਿੰਨੀ ਆਸਾਨੀ ਹੋ ਸਕਦੀ ਸਾਡੀ ਵਜ੍ਹਾ ਤੋਂ ਤੇ ਮੈਂ ਸਮਝਣਾ ਕਿ ਪਿਆਰ ਮੁਹੱਬਤ ਜਿਹੜੀ ਹੈ ਨਾ ਇਹ ਅਗਰ ਅੱਲਾ ਕਿਸੇ ਨੂੰ ਤੋਫੀਕ ਦੇ ਦੇ ਵੰਣਨ ਦੀ ਤੇ ਸਮਝ ਲਓ ਕਿ ਉਹਦੇ ਤੇ ਅੱਲਾ ਦਾ ਬੜਾ ਕਰਮ ਹੈਗਾ ਜਦੋਂ ਇਹਨਾਂ ਨੇ ਸ਼ਾਦੀਆਂ ਕੀਤੀਆਂ ਨਾ ਤੇ ਤੇ ਮੈਨੂੰ ਮਤਲਬ ਅਸੀਂ ਦੋਵਾਂ ਨੇ ਸਲਾਹ ਨਾਲ ਰਿਸ਼ਤਾ ਕੀਤਾ ਇਹਨਾਂ ਦੇ ਰਿਸ਼ਤੇ ਜਿਹੜੇ ਆ ਉਹ ਸਾਡੀ ਦੋਹਾਂ ਪਰਵਾਂ ਦੀ ਸਲਾਹ ਸੀ अच्छा ਉਹਨਾਂ ਦੇ ਬੇਟਿਆਂ ਲਈ ਮਤਲਬ ਇਹਨਾਂ ਦੋਵਾਂ ਬੇਟਿਆਂ ਦੀਆਂ ਸ਼ਾਦੀਆਂ ਹੋਣੀਆਂ ਸੀ ਇਹਨਾਂ ਦੇ ਘਰ ਦੇ ਵਿੱਚ ਜਿਸ ਤਰ੍ਹਾਂ ਮੁਸਲਮਾਨ ਭਾਈਚਾਰੇ ਦੇ ਵਿੱਚ ਤੁਸੀਂ ਆਪਣੇਆਂ ਦੇ ਵਿੱਚ ਰਿਸ਼ਤਾ ਕਰਦੇ ਜੀ ਇਹ ਸਾਡੀ ਦੋਵਾਂ ਦੀ ਗੱਲ ਹੋਈ ਹੀ ਪੀ ਆਪਣੇਆਂ ਦੇ ਵਿੱਚ ਰਿਸ਼ਤਾ ਨਹੀਂ ਕਰਨਾ ਹਾਂ ਹਾਂ ਸਿੱਧੂਆਂ ਦੇ ਵਿੱਚ ਰਿਸ਼ਤਾ ਨਹੀਂ ਕਰਨਾ ਹਾਂ ਹਾਂ ਤੇ ਜਿਹੜੀ ਜੱਟਾਂ ਤੋਂ ਬਾਹਰ ਬਰਾਦਰੀ ਆ ਉਹਦੇ ਵਿੱਚ ਰਿਸ਼ਤਾ ਨਹੀਂ ਕਰਨਾ اچھا ਭਾਵੇਂ ਚੀਮੇ ਹੋਣ ਬਰਾੜ ਹੋਣ ਦੂਜਾ ਆਪਣਾ ਰੰਧਾਵੇ ਹੋਣ ਬਾਜਵੇ ਹੋਣ ਕੋਈ ਵੀ ਜਟਾਂ ਚ ਰਿਸ਼ਤਾ ਕਰਨਾ ਇਹਨਾਂ ਨੇ ਚੀਮਿਆਲ ਵਿਆਹੇ ਆ ਫਿਰ ਇਹ ਦੋਵੇਂ ਬੱਚੇ ਚੀਮਿਆਲ ਵਿਆਹੇ ਆ ਇਹ ਸਿੱਧੂ ਆ ਮੈਂ ਖਬਰਦਾਰ ਜੇ ਸਿੱਧੂਆਂ ਚ ਵਿਆਹ ਕੀਤਾ ਤੇ ਦੂਸਰੀ ਗੱਲ ਇਹਨਾਂ ਨੂੰ ਇਹ ਵੀ ਅਸੀਂ ਇਸ ਤਰ੍ਹਾਂ ਦਾ ਖਾਣਾ ਪੀਣਾ ਇਹਨਾਂ ਨੇ ਵੱਖਰਾ ਘਰ ਦਾ ਅਰੇਂਜਮੈਂਟ ਕੀਤਾ ਸੀ ਔਰ ਭਾਂਡੇ ਨਵੇਂ ਲਿਆਂਦੇ ਸੀ ਸਾਡੇ ਵਾਸਤੇ ਵੀ ਜਿਨ੍ਹਾਂ ਚੀ ਮੀਟ ਬਣਿਆ ਦੂਜਾ ਉਹ ਭਾਂਡੇ ਨਹੀਂ ਹੋਣਗੇ ਅਸੀਂ ਕਿਹਾ ਵੀ ਨਹੀਂ ਉਹ ਸਵਾ ਨਾਲ ਮੰਜੇ ਜਾਣ ਤੇ ਕੋਈ ਗੱਲ ਨਹੀਂ ਇਹਨਾਂ ਨੇ ਬਰਤਨ ਹੀ ਉਹ ਨਵੇਂ ਲਿਆਂਦੇ ਸੀ ਸਾਰੇ ਤੇ ਅਸੀਂ ਇਹਨਾਂ ਕੋਲ ਰਾਤ ਰਹਿ ਕੇ ਵੀ ਆਏ ਆ ਤੇ ਮਤਲਬ ਇੰਨੀ ਕਿ ਸਾਨੂੰ ਕਮੀ ਮਹਿਸੂਸ ਹੁੰਦੀ ਆ ਕਿ ਉਹ ਨਾ ਹੀ ਬਿਆਨ ਕਰ ਸਕਦੇ ਤੇ ਨਾ ਤੁਸੀਂ ਉਹ ਮਹਿਸੂਸ ਕਰ ਸਕਦੇ ਕੀ ਬਾਤ ਹਾਂਜੀ ਹਾਂਜੀ ਫੈਸਲ ਸਾਹਿਬ ਅਸੀਂ ਮੈਡੀਕਲ ਇਹ ਸੁਣਿਆ ਕਿ ਜਦੋਂ ਇਨਸਾਨ ਨੂੰ ਦੁੱਖ ਹੁੰਦਾ ਨਾ ਤੇ ਉਹਦੇ ਕਾਲੇ ਵਾਲ ਚਿੱਟੇ ਹੋ ਜਾਂਦੇ ਆ ਅੱਛਾ ਤੁਹਾਡੀ ਦਾੜੀ ਦੇ ਵਾਲ ਥੋੜੇ ਜਿ ਛਿੱਟੇ ਆ ਇਹਦਾ ਕੀ ਹੈ ਮਕਸਦ ਦੁੱਖ ਘਟ ਪਹੁੰਚਿਆ ਜਾਂ ਪਹੁੰਚਦੇ ਆ ਇਸਦਾ ਵੀ ਇਹ ਕੀ ਰੌਲਾ ਜਰਾ ਇਹ ਦੱਸੋ ਜੀ ਮੇਰੇ ਚਿੱਟੇ ਹੈ ਵੀ ਨੇ ਐ ਮੇਰੀ ਜਗ੍ਹਾ ਤੇ ਨਾ ਤਕਰੀਬਨ ਚਿੱਟੇ ਹੀ ਨੇ ਇਹਨੂੰ ਮੈਂ ਥੋੜੇ ਜਿ ਕਾਲੇ ਕਰ ਲੈਣਾ ਵਾ ਤੇ ਦੂਸਰੇ ਨੰਬਰ ਤੇ ਵੀ ਦੁੱਖਾਂ ਦੀ ਗੱਲ ਨਹੀਂ ਹੁੰਦੀ ਅੱਲਾ ਪਾਕ ਕੋਲੋਂ ਹੀ ਦੁੱਖ ਆਉਂਦੇ ਨੇ ਅੱੱਲਾ ਪਾਕ ਕੋਲੋਂ ਹੀ ਸੁੱਖ ਆਉਂਦੇ ਨੇ ਉਹ ਜੇ ਹਾਲ ਜਿ ਰੱਖੇ ਉਹਦਾ ਸ਼ੁਕਰ ਗੁਜ਼ਾਰਾ ਕਰਨਾ ਚਾਹੀਦਾ ਹੈ ਤੇ ਦੂਸਰਾ ਇਹ 200 ਜਿਹੜੇ ਨੇ ਉਹ ਉਹਦੇ ਤੇ ਅਲਮਦੁਲਿਲਾਹ ਕਰਨੀ ਚਾਹੀਦੀ ਹੈ ਅੱਛਾ ਇਹ ਲੋਈ ਹੁੰਦੇ ਨਹੀਂ ਸਭ ਤੋਂ ਵੱਡੀ ਗੱਲ ਹੁੰਦੀ ਆ ਵੀ ਕਿਸੇ ਦੀ ਸੱਜਣ ਦੀ ਮੰਨ ਲੈਣੀ ਰਿਗਾਰਡ ਕਰਦੇ ਨੇ ਜਿਹੜੀ ਉਹਦੀ ਗੱਲ ਮੰਨ ਲੈਣੀ ਨਾ ਉਹਨੂੰ ਉਹਨੂੰ ਮੁੱਲ ਖਰੀਦ ਲੈਣਾ ਸਮਝ ਲਓ ਮਤਲਬ ਜਿਹੜੀ ਜਿਹੜੀ ਮੈਂ ਇਹਨਾਂ ਨੂੰ ਗੱਲ ਆਖੀ ਆ ਨਾ ਵੀ ਆਪਸ ਚ ਇਹਨਾਂ ਦੀ ਇੱਕ ਸਿਸਟਰ ਕਿ ਕੋ ਹੈ ਹੀ ਉਹ ਇਟਲੀ ਤੋਂ ਆਈ ਮੈਂ ਵੀ ਨਹੀਂ ਕਿ ਤਰ੍ਹਾਂ ਇਹ ਫਿਆਜ਼ ਨਹੀਂ ਕਰਦਾ ਰਿਸ਼ਤਾ ਫਲਾਣੇ ਥਾਣੇ ਕਰਦਾ ਢਿੰਗੜੇ ਥਾਣੇ ਕਰਦਾ ਇਹਨਾਂ ਨੇ ਇੱਕੋ ਗੱਲ ਆਖੀ ਆ ਵੀ ਜਿਆਣੀ ਨੂੰ ਪੁੱਛ ਲੋ ਤੇ ਜੇ ਉਹ ਆਖੂਗਾ ਤੇ ਮੈਂ ਇਤਨਾ ਕਰ ਦੇਣਾ ਅੱਛਾ ਵੀ ਮੈਂ ਉਹ ਉਹ ਉਹਨਾਂ ਦੇ ਵਿੱਚ ਮਤਲਬ ਇਹ ਵੀ ਇਹਨਾਂ ਨੇ ਇਹ ਗੱਲ ਜਿਹੜੀ ਆ ਨਾ ਉਹ ਹਰ ਥਾਂ ਤੇ ਮੇਰੀ ਮੰਨ ਲਈ ਆ ਠੀਕ ਹੋ ਗਿਆ ਤੇ ਦੂਜਾ ਜਿਹੜਾ ਵੀ ਮਤਲਬ ਮੰਨਣ ਵਾਲੇ ਬਣੇ ਉਹ ਇਹਨਾਂ ਨੇ ਹਰ ਗੱਲ 'ਚ ਮੇਰੀ 'ਚ ਸਹਿਮਤੀ ਪ੍ਰਗਟਾਈ ਆ ਤੇ ਦੂਸਰੇ ਜਿਹੜੇ ਆ ਇੱਕ ਤੇ ਨੌਲੇਜ ਰੱਖਦੇ ਆ ਦੂਸਰਾ ਹਰ ਧਰਮ ਦਾ ਇhtਰਾਮ ਕਰਦੇ ਆ ਵਾਹ ਵਾਹ ਤਿੰਨ ਗੱਲਾਂ ਮਤਲਬ ਹਰ ਧਰਮ ਦਾ ਇhtਰਾਮ ਕਰਦੇ ਆ ਔਰ ਇਹਨਾਂ ਦੇ ਇਹ ਇਹਨੂੰ ਬਿਲਾਲ ਨੂੰ ਪ੍ਰੋਬਲਮ ਸੀ ਨਾ ਇਹ ਅਬੂ ਬਕਰ ਵੱਡਾ ਬਿਲਾਲ ਹਾਂ ਸੌਰੀ ਇਹ ਉਹ ਉਹਨੂੰ ਪ੍ਰੋਬਲਮ ਸੀ ਇਹਨਾਂ ਦੇ ਬੇਟੇ ਨੂੰ ਮਤਲਬ ਪ੍ਰੋਬਲਮ ਸੀ ਕੋਈ ਮਤਲਬ ਡਾਕਟਰਾਂ ਵੱਲੋਂ ਇਹਨਾਂ ਦੱਸਿਆ ਇਹਨਾਂ ਨੇ ਸਿੱਖ ਧਰਮ ਤੇ ਇੰਨਾ ਕ ਇhtਰਾਮ ਕੀਤਾ ਵੀ ਇਹਨਾਂ ਦੀਆਂ ਅਰਦਾਸਾਂ ਜਿਹੜੀਆਂ ਉਹ ਪੰਜਾ ਸਾਹਿਬ ਵੀ ਹੋਈਆਂ ਨਹੀਂ ਮੈਂ ਦੱਸਣਾ ਤੁਹਾਨੂੰ ਉਹ ਗੱਲ ਇਹ ਹੋਈ ਮੇਰੇ ਬੇਟੇ ਦਾ ਆਪਰੇਟ ਸੀ 6 ਫਰਵਰੀ 2015 ਦੇ ਵਿੱਚ ਅੱਛਾ ਸ਼ੌਕ ਖਾਨਮ ਦੇ ਵਿੱਚ ਹਰ ਰਿਪੋਰਟ ਜਿਹੜੀ ਸੀ ਇਹ ਦੱਸਦੀ ਹੈ ਕੈਂਸਰ ਹੈ ਸਪੈਨਲਲ 4 ਦਾ ਅੱਛਾ ਤੇ ਮੈਂ ਮੇਰਾ ਉਸ ਦਿਨ ਤੋਂ ਲੈ ਕੇ ਅੱਜ ਹੁੰਦੇ ਦਿਨ ਤੱਕ ਵੀ ਨਾਛਤਾ ਜਿਹੜਾ ਨਾ ਉਹਨੇ ਮੱਕੀ ਦੀ ਕੀਤਾ ਇੱਕ ਲੱਸੀ ਦਾ ਗਲਾਸ ਪਰ ਨਾ ਇਹ ਤੁਹਾਨੂੰ ਪਤਾ ਪਿੰਡੂਆਂ ਦੋ ਦੋ ਰੋਟੀਆਂ ਖਾਣ ਵਾਲੇ ਆ ਉਹ 6 ਕੁ ਮਹੀਨੇ ਸੀ ਜਾਣਾ ਕਰਨਾ ਹਸਪਤਾਲਾਂ ਚ ਤੇ ਜਾ ਕੇ ਪੁੱਛਣਾ ਤੇ ਉਹਨਾਂ ਆਖਣਾ ਜੀ ਇਹ ਜਿੱਥੇ ਵੇ ਰਸੌਲੀ ਇਹਦੇ ਆਲੇ ਦੁਆਲੇ ਵਾਲੇ ਗੰਭੀਰ ਨਾੜਾਂ ਨੇ ਦਬੀਆਂ ਇਕੱਠੀਆਂ ਜਾ ਸਕਦੀਆਂ ਨੇ ਤੇ ਮੈਂ ਕਿਹਾ ਫਿਰ ਕੀ ਹੋਏਗਾ ਅਬ ਸ਼ਾਹ ਬੰਦ ਹੋ ਜਾਏਗਾ ਅਬ ਖਾਣਾ ਬੰਦ ਹੋ ਜਾਏਗਾ ਨਮਰਦ ਹੋ ਸਕਦਾ ਹੈ ਮੰਜੀ ਦੇ ਪੈ ਸਕਦਾ ਹੈ ਟਰ ਫਿਰ ਨਹੀਂ ਸਕਦਾ ਮੈਂ ਉੱਥੋਂ ਉੱਠ ਕੇ ਆ ਜਾਂਦਾ ਹਾਂ ਉਹ ਇੱਕ ਇਹਨਾਂ ਦਾ ਮੇਰਾ ਦੋਸਤ ਹੀ ਇਹਨਾਂ ਦੇ ਪੰਜਾ ਸਾਹਿਬ ਦੇ ਵਿੱਚ ਉੱਥੇ ਗ੍ਰੰਥ ਸਾਹਿਬ ਪੜਦਾ ਬਣਾਉਂਦਾ ਹੈ ਗ੍ਰੰਥੀ ਇਹਨਾਂ ਦਾ ਤਲਬੀਰ ਸਿੰਘ 베ਦੀ ਉਹ ਮੇਰੀ ਫੈਕਟਰੀ ਆਗ ਬਿਠਾ ਜੁਮਾ ਰਾਤ ਦਾ ਦਿਨ ਸੀ ਉਦੋਂ 3 3 ਫਰਵਰੀ ਸੀ ਉਦੋਂ ਅਗੋ ਜੁਮਾ 4 ਫਰਵਰੀ ਤੇ 5 ਫਰਵਰੀ ਨੂੰ ਮੈਂ ਉੱਥੇ ਆਪਰੇਟ ਹੋਣਾ ਸੀ ਹਫਤੇ ਵਾਲੇ ਦਿਨ ਸ਼ੌਕਤ ਖਾਨਮ ਤੇ ਉਹ ਮੇਰੇ ਕੋਲ ਆਇਆ ਤੇ ਮੈਨੂੰ ਆਂਦਾ ਕੀ ਗੱਲ ਹੈ ਰੰਗੂ ਡਿਆ ਉਡਿਆ ਤੇਰਾ ਮੈਂ ਕਹਾ ਯਾਰ ਨਾ ਇਸ ਤਰ੍ਹਾਂ ਸਰਾ ਬੱਚੇ ਦਾ ਆਪਰੇਸ਼ਨ ਦੁਆ ਕਰੀ ਕਿ ਮੇਰੇ ਬੱਚੇ ਦਾ ਆਪਰੇਸ਼ਨ ਕਾਮਯਾਬ ਹੋਵੇ ਤੇ ਮੈਂ ਬੜਾ ਬਾਕੀ ਪਰੇਸ਼ਾਨ ਆ ਉਹਨੇ ਜਨਾਬ ਜਾ ਕੇ ਉੱਥੇ ਦੁਆ ਕਰੀ ਅਰਦਾਸ ਕਰਾਈ ਉੱਥੇ ਇੱਕ ਟੈਕਸਲੇ ਮੇਰਾ ਦੋਸਤ ਹੁੰਦਾ ਉਹ ਗੱਡੀਆਂ ਦਾ ਸ਼ੋਅਰੂਮ ਹੈ ਤੇ ਗੱਡੀਆਂ ਸੇਲ ਕਰਦਾ ਉਹ ਆਪਣੀ ਫੈਮ ਨੂੰ ਲੈ ਕੇ ਵੈਸੀ ਸੈਰ ਪਟਿਆਸੇ ਉਥੇ ਪੰਜਾ ਸਾਹਿਬ ਸੈਰ ਕਰਨ ਗਿਆ ਤੇ ਉਥੇ ਜਾਂਦੇ ਨੂੰ ਅਰਦਾਸ ਹੋਈ ਭਈ ਇੱਕ ਸਾਡਾ ਯਾਰ ਹੈ ਜੀ ਫਿਆਜ਼ ਉਹਦੇ ਬੱਚੇ ਦਾ ਆਪਰੇਸ਼ਨ ਹੈ ਸਪੀਕਰ 'ਚ ਤੇ ਅਰਦਾਸ ਕਰੋ ਕੋਈ ਦੁਆ ਕਰੋ ਉਹਦਾ ਆਪਰੇਸ਼ਨ ਕਾਮਯਾਬ ਹੋਵੇ ਉਹ ਮੈਨੂੰ ਵੀ ਪਤਾ ਲੱਗਾ ਉਥੋਂ ਖਲੋਤਾ ਹੀ ਉਹ ਮੁੰਡਾ ਜਿਹੜਾ ਮੇਰਾ ਦੋਸਤ ਨੇ ਮੈਨੂੰ ਫੋਨ ਕੀਤਾ ਉਹਨੇ ਨਾਲ ਉਹਨੇ ਵੀ ਆਖਿਆ ਇਹਨਾਂ ਰੋੜੀ ਸਾਹਿਬ ਨਾਲ ਗੁਰਦੁਆਰ ਨੂੰ ਰੰਗ ਵੀ ਕਰਵਾਇਆ ਸੀ ਗਵਰਨਮੈਂਟ ਤੋਂ ਇਹ ਗੱਲ ਮੈਂ ਦੱਸੂੰਗਾ ਇਹ ਗੱਲ ਵੀ ਦੱਸਣੀ ਇਹਨਾਂ ਨੂੰ ਮੈਂ ਦੱਸਣ ਦੇਣੀ ਨਹੀਂ ਉਹ ਤੁਹਾਨੂੰ ਦੱਸਣਾ ਕੀ ਹੋਇਆ ਜੋ ਕਿਉਂ ਹੋਇਆ ਸੀ ਮੈਂ ਦੱਸਣਾ ਰੋੜੀ ਸਾਹਿਬ ਉਹਨੇ ਜਦੋਂ ਸੁਣਿਆ ਨਾ ਇਹ ਰਾਂਗ ਦੀ ਫੈਕਤੀ ਹਾਜੀ ਫਿਆਜ਼ ਤੇ ਬੇਟੇ ਦਾ ਨਾਮ ਬੁਲਾ ਲਏ ਤੇ ਉਹ ਮੇਰਾ ਵੀ ਯਾਰ ਹੈ ਉਹਨੇ ਉੱਥੇ ਪੰਜਾ ਸਾਹਿਬ ਖਲੋਗ ਮੈਨੂੰ ਕਾਲ ਕੀਤੀ ਮੈਨੂੰ ਆਂਦਾ ਜੀ ਸਾਹਿਬ ਕੀ ਗੱਲ ਹੈ ਮੈਂ ਕੀ ਹੋਇਆ ਆਂਦਾ ਜੁਮੈਲਾ ਦਿਨ ਸੀ ਉਦਨ ਮੈਨੂੰ ਆਂਦਾ ਕਿ ਮੈਂ ਇੰਜ ਸੁਣਿਆ ਵਾਂ ਮੈਂ ਤੂੰ ਕਿਤੋਂ ਸੁਣਿਆ ਆਂਦਾ ਮੈਂ ਪੰਜਾ ਸਾਹਿਬ ਆਇਆ ਤੁਹਾਡੇ ਬੱਚਿਆ ਤੇ ਅਰਦਾਸ ਹੋਣ ਲਈ ਮੈਂ ਕਿਹਾ ਉਹ ਇੰਜੀ ਗੱਲ ਹੈ ਫਿਰ ਮੇਰੇ ਬਿੱਟ ਦਾ ઓਪਰੇਟ ਹੋਇਆ ਅਲਹਮਦੁਲਿਲਾ ਉਦੋਂ ਮੇਰੀ ਮਾਂ ਵੀ ਜੀ ਆਉਂਦੀ ਸੀ ਅਸੀਂ ਵੀ ਦੁਆਵਾਂ ਕੀਤੀਆਂ ਸਦਕੇ ਵੀ ਦਿੰਦੇ ਆ ਨਫਰ ਵੀ ਪੜੇ ਤੇ ਇਹਨਾਂ ਸਿੱਖਾਂ ਭਰਾਵਾਂ ਨੂੰ ਦੁਆਵਾਂ ਕੀਤੀਆਂ ਮੇਰੇ ਅੱਲਾ ਨੇ ਉਹ ਜਿਹੜੀ ਰਸੌਲੀ ਸੀ ਨਾ ਕੈਂਸਰ ਵਾਲੀ ਉਹਨੂੰ ਚਰਬੀ ਬਣਾ ਢੀ ਜਿਹੜਾ ਡਾਕਟਰਾਂ ਦਾ 4 ਘੰਟੇ ਦਾ ਮਸਟ ਆਪਰੇਟ ਉੱਤੇ ਹੋ ਸਕਦਾ ਉਹ ਡੇਢ ਘੰਟੇ ਚ ਹੋ ਗਿਆ ਉਹ ਜਦੋਂ ਆਪਰੇਟ ਤੋਂ فارਗ ਹੋਏ 15 ਦਿਨ ਬਾਅਦ ਰਿਪੋਰਟ ਆਈ ਉਹਨਾਂ ਕਹਿੰਦੇ ਜੀ ਇਹ ਫਾਰਗ ਉਹ ਤੁਸੀਂ ਚਰਬੀ ਹੈ ਕੈਂਸਰ ਨਹੀਂ ਮੈਂ ਅੱਗੇ ਹੁਣ ਮੈਂ ਪੰਜਾ ਸਾਹਿਬ ਜਾਣਾ ਮੈਂ ਨਾ ਫਿਰ ਉਹ ਟੋਕਰੀ ਮਠਿਆਈ ਦੀ ਲੈ ਗਿਆ ਹੁਣ ਮੈਂ ਗੱਲ ਕਰੂੰਗਾ ਸ਼ੁਕਰੀਆ ਅਦਾ ਕਰਨ ਨੂੰ ਇਹਨਾਂ ਨੇ ਮਤਲਬ ਪੇਂਟ ਦੀ ਫੈਕਟਰੀ ਆ ਮਤਲਬ ਮੇਰੇ ਸਾਡੇ ਦੋਹਾਂ ਦੇ ਲਿੰਕ ਤੋਂ ਪਹਿਲਾਂ ਕਿਉਂਕਿ ਜਿਸ ਤਰ੍ਹਾਂ ਇਹ ਆਂਦੇ ਆ ਸਾਡੇ ਤੇ ਵੈਸੇ ਸਾਡੇ ਗੁਰੂਆਂ ਨੇ ਸਿਖਾਇਆ ਏ ਕਿ ਹਰ ਧਰਮ ਦਾ ਜਿਹੜਾ ਵਾ ਉਹ ਇੱਜ਼ਤ ਉਹਦੀ ਇhtiram ਕਰੋ ਜੇ ਸਾਡੇ ਪਿਓ ਦੀ ਇੱਜ਼ਤ ਚਾਹੀਦੀ ਆ ਨਾ ਤੇ ਕਿਸੇ ਦੇ ਪਿਓ ਦੀ ਕਰੋਗੇ ਤੇ ਫੇਰ ਹੀ ਉਹ ਕਰੂਗਾ ਇਹ ਰੰਗ ਕਰਾਉਂਦੇ ਰਹੇ ਉੱਥੇ ਵੈਸੇ ਗੱਲ ਕਰਨ ਵਾਲੀ ਨਹੀਂਗੀ ਰੰਗ ਜਾਂਦਾ ਰਿਹਾ ਉਥੇ ਫਿਰ ਇਹ ਮੈਨੂੰ ਆਂਦੇ ਵੀ ਮੈਨੂੰ ਇਜਾਜ਼ਤ ਲੈ ਕੇ ਦੇ ਵੀ ਦਰਬਾਰ ਸਾਹਿਬ ਰੰਗ ਕਰਨਾ ਵਾ ਤੇ ਮੈਂ ਇਥੋਂ ਖਿਲਾਉਣਾ ਵਾ ਮੈਂ ਇਹਨਾਂ ਨੂੰ ਆਖਿਆ ਮੈਂ ਹਾਜੀ ਸਾਹਿਬ ਦਰਬਾਰ ਸਾਹਿਬ ਰੰਗ ਹੋਣਾ ਜੇ ਘੱਟ ਤੋਂ ਘੱਟ 50 ਲੱਖ ਰੁਪਏ ਦਾ ਇਹ ਆਂਦੇ ਫਿਰ ਕੀ ਹੈ ਤੂੰ ਇਥੋਂ ਇਜਾਜ਼ਤ ਲੈ ਤੇ ਮੈਂ ਟਰੱਕ ਭਲਾ ਕੇ ਭਰ ਕੇ ਖਿਲਾਉਣਾ ਵਾ ਮਤਲਬ ਜਦੋਂ ਇਹ ਸਾਡੀਆਂ ਗੱਲਾਂ ਰਲ ਗਈਆਂ ਤੇ ਤਾਂ ਸਾਡਾ ਜਿਹੜਾ ਵਾ ਨਾ ਇੰਨਾ ਪ੍ਰੇਮ ਆ ਵੀ ਇਹ ਹਰ ਥਾਂ ਤੇ ਹੀ ਮਤਲਬ ਮੇਰੇ ਕਹਿਣ ਤੇ ਨਹੀਂ ਤੇ ਜਿੱਥੇ ਵੀ ਕਹਿਣਾ ਉਹ ਅਰਦਾਸ ਹੋਈ ਇਹਨਾਂ ਦਾ ਉਹ ਵਿਸ਼ਵਾਸ ਬਣਿਆ ਤੇ ਮੈਂ ਚਾਹੁੰਨਾ ਵੀ ਸਾਰੀ ਦੁਨੀਆਂ ਜੀ ਇਸੇ ਤਰ੍ਹਾਂ ਰਹੇ ਨਾ ਕੀਆ ਬਾਤ ਤੇ ਫਿਰ ਕੀਆ ਬਾਤ ਦੋਸਤੋ ਤੁਸੀਂ ਦੇਖਿਆ ਕਿ ਭਾਈਚਾਰੇ ਦੀ ਇੱਕ ਐਸੀ ਮਿਸਾਲ ਕਿ ਜਿੰਨੂੰ ਤੁਸੀਂ ਲੈ ਕੇ ਤੁਸੀਂ ਇਹਨੂੰ ਆਪਣੀ ਫੈਮਿਲੀ ਚ ਅਪਲਾਈ ਕਰ ਸਕਦੇ ਹੋ ਆਪਣੇ ਬਾਰਡਰ ਪਾਰ ਦੋਸਤਾਂ ਨਾਲ ਅਪਲਾਈ ਕਰ ਸਕਦੇ ਹੋ ਔਰ ਮੁਹੱਬਤ ਜਿਹੜੀ ਹੈ ਇਹ ਜਿੰਨੀ ਤਕਸੀਮ ਕਰੋਗੇ ਓਨੀ ਵਾਦ ਕੇ ਤੁਹਾਡੀ ਤਰਫ ਆਏਗੀ ਤੁਸੀਂ ਵੇਖ ਰਹੇ ਸੀ ਬਿਲਕੁਮਣਾ ਪੰਜਾਬੀ ਲਾਇਰ ਸੋਸ਼ਲ ਅਲਰਟ ਰੱਬ ਰੱਖਾ